ਕੱਲਾਗ ਮੜਾ ਤੱਕਾ ਲਾ ਰੋ ਨਾ ਦੋ ਗੱਡੀ ਹੋ ਗਿਆ ਰਹਿਣਾ ਮੇਰੇ ਮੇਰੇ ਵਿੱਚ ਸਭ ਕੁਝ ਦੇਖਦੇ ਬਹੁਤ ਮੰਦ ਭਗਾ ਹਾਦਸਾ ਜਿਹੜਾ ਵਾਪਰਿਆਗਾ ਅੱਜ ਆਪਣੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈਗੀ ਕਿਸ ਤਰ੍ਹਾਂ ਦਾ ਹਾਦਸਾ ਹੈ ਤੁਹਾਨੂੰ ਕਿਵੇਂ ਪਤਾ ਲੱਗਿਆ ਕਿਥੋਂ ਦੇ ਹੋ ਰਹਿਣ ਵਾਲੇ ਸੀਗੇ ਵਿਅਕਤੀ ਜਿਨ੍ਹਾਂ ਦਾ ਹਾਦਸਾ ਹੋਇਆ ਕੋਈ ਬੜਾ ਮੰਦ ਭਗੀ ਘਟਨਾ ਇਹ ਮੈਨੂੰ ਫੇਰੀ 7 7:30 ਕਾਲ ਆਉਂਦੀ ਆ ਵੀ ਕਿੱਡੀ ਅੱਗ ਲੱਗੀ ਹੋਈ ਆ ਇੱਥੇ ਕੋਈ ਲੰਘ ਰਿਹਾ ਸੀ ਤੇ ਮੈਂ 7 ਮਿੰਟ ਵਿੱਚ ਮੇਰੇ ਖਿਆਲ ਚ ਇੱਥੇ ਆ ਗਿਆ ਸੀ ਪੰਜ ਸੱਤ ਮਿੰਟ ਚ ਐਸ ਐਚ ਓ ਸ਼ਾਹਲੀ ਵੀ ਇੱਥੇ ਪਹੁੰਚ ਗਿਆ ਸੀ ਡੀ ਐਸ ਪੀ ਸਾਹਿਬ ਨਾਲ ਵੀ ਗੱਲ ਹੋ ਗਈ ਸੀ ਐਸ ਐਚ ਓ ਡੇੜਬਾ ਨਾਲ ਵੀ ਗੱਲ ਹੋ ਗਈ ਸੀ ਜਦੋਂ ਅਸੀਂ ਆਏ ਤੇ ਥੋੜੀ-ਮੋਟੀ ਹੀ ਅੱਗ ਚੱਲ ਰਹੀ ਸੀ ਉਹ ਗੱਡੀ ਦੇ ਵਿੱਚ ਆਇਡੈਂਟੀਫਾਈ ਹੋਇਆ ਵੀ ਇਹ ਮੌੜਾਂ ਦੇ ਹੈਗੇ ਆ ਮਾਵਾ ਧੀਆ ਸਰਬਜੀਤ ਕੌਰ ਨਾਮ ਦੀ ਕੁੜੀ ਹੈਗੀ ਆ ਪਰ ਪੁਲਿਸ ਮੁਲਾਜ਼ਮਾ ਮੇਰੇ ਖਿਆਲ ਚ ਜਿੰਨਾ ਕੁ ਮੇਰੀ ਜਾਣਕਾਰੀ ਹੈ ਦੋਨੇ ਮਾਵਾ ਧੀਆ ਸੀ ਕਿੱਥੇ ਜਾ ਰਹੀਆਂ ਸੀ ਕਿਸੇ ਰਿਸ਼ਤੇਦਾਰੀ ਚ ਪਤਾ ਨਹੀਂ ਕਿਵੇਂ ਐਕਸੀਡੈਂਟ ਹੋਇਆ ਅੱਗ ਲੱਗੀ ਹੈ ਤੇ ਅੱਗ ਦੇ ਨਾਲ ਦੋਨੇ ਬਿੱਚ ਜਿੰਦਾ ਚੜ ਚੰਦਲ ਕੇ ਸਵੇਰ ਹੋ ਗਈ ਆ ਇਹ ਖਾਸ ਇਹਦਾ ਪਤਾ ਲੱਗਿਆ ਜੀ ਕਿੰਨੇ ਕੁ ਵਜੇ ਦੇ ਟਾਈਮਿੰਗ ਦਾ ਕੋਈ ਆਈਡੀਆ ਕੋਈ ਪਤਾ ਲੱਗਾ ਕਿ ਕਿੰਨੇ ਕੁ ਵਜੇ ਇੱਥੋਂ ਜਾ ਰਹੇ ਸੀ ਦੇਖੋ ਜੀ ਜੇ ਆਪਾਂ حساب ਜਾਈਏ ਆਪਣੇ ਹਿਸਾਬ ਨਾਲ ਮੇਰੇ ਹਿਸਾਬ ਨਾਲ ਦਾ ਸਵੇਰੇ 3 ਵਜੇ ਚੱਲੇ ਹੋਣਗੇ ਕਿਉਂਕਿ ਗੱਡੀ ਮਚਣ ਨੂੰ ਵੀ ਟਾਈਮ ਲੱਗਦਾ ਹਜੇ ਇਹਦੀ ਕੋਈ ਕਲੀਅਰਟੀ ਨਹੀਂ ਹੈਗੀ ਵੀ ਕਿੰਨੇ ਕੁ ਵਜੇ ਕਰੋ ਚੱਲੇ ਆ ਇਹ ਬਾਅਦ ਚ ਪਤਾ ਲੱਗੂਗਾ ਵੀ ਕਿੱਦਾਂ ਕੀ ਹੋਉਂਦਾ ਦੋਨੋਂ ਵਿਅਕਤੀ ਸੀਗੇ ਜੀ ਦੋਨੋਂ ਵਿਅਕਤੀ ਸੀਗੇ ਕੀ ਨਾ ਹੋਵੇ ਮੈਂ ਸਰਪੰਚ ਪਿੰਡ ਮੋੜਾ ਬਲਵਿੰਦਰ ਸਿੰਘ ਜੀ ਤੇ ਜਿਹੜਾ ਬਹੁਤ ਮਦਮਾਗੀ ਘਟਨਾ ਹੋਈ ਹੈਗੀ ਸਾਡੇ ਪਿੰਡ ਦੇ ਮਲਕ ਜਗੂੜੀ ਸੀ ਬੇਟੀ ਸੀ ਪੁਲਿਸ ਦੇ ਵਿੱਚ ਸੀਗੀ ਤੇ ਬਹੁਤ ਅੱਛੀ ਫੈਮਿਲੀ ਸੀ ਦਾ ਬ੍ਰਦਰ ਵੀ ਪੁਲਿਸ ਦੇ ਵਿੱਚ ਨੇਗੇ ਤੇ ਮਾਮਾ ਧੀਆ ਫੇਰੇ ਚੱਲੇ ਨੇ ਟਾਈਮ ਤੱਕ ਪਤਾ ਨਹੀਂ ਕਿ ਕਿੱਦੇ ਚੱਲੇ ਨੇਗੇ ਉਹਨਾਂ ਕੋਲ ਤਾਂ ਕਹਿੰਦੇ ਨੇ 6 ਵਜੇ ਚੱਲੇ ਨੇਗੇ ਹਜੇ ਕੋਈ ਕਲੀਅਰਟੀ ਨਹੀਂ ਕਿ ਕਿੰਨੇ ਵਜੇ ਹੋਏ ਨੇ ਪਰ ਜੇ ਸਾਡੇ ਕੋਲ ਕੰਡੀਸ਼ਨ ਲਾ ਜੀ ਗੱਡੀ ਇੰਨੀ ਸਥਿਤੀ ਜਿੰਨੇ ਸਰ ਚੇਅਰਮੈਨ ਪਹੁੰਚ ਘੰਟੇ ਚ ਪਹੁੰਚ ਗਏ ਸੂਰੇ ਠੰਡ ਕਰੀ ਠੰਡੀ ਪਈ ਸੀਗੀ ਤੇ ਦੇਖੋ ਹਜੀ ਦਾ ਜਾਂਚ ਦਾ ਵਿਸ਼ਾ ਹੈਗਾ ਵੀ ਕਿਵੇਂ ਚੱਲ ਰਿਹਾ ਕੰਮ ਕੀ ਇਹਨਾਂ ਦੀ ਕੰਮ ਲਈ ਕੀ ਕਰਦੀ ਹੈ ਜੀ ਕਾਰੋਬਾਰ ਕੀ ਕਰਦੀ ਹੈ ਕੰਮ ਕਰਕੇ ਕਰਦੀ ਹੈ ਕੰਮ ਤਾਂ ਡੈਡੀ ਦਾ ਖੇਤੀ ਕਰਦੇ ਨੇ ਜੀ ਬ੍ਰਦਰ ਪੁਲਿਸ ਦੇ ਵਿੱਚ ਨੇ ਆਪ ਵੀ ਮੁਲਾਜ਼ਮ ਸੀ ਕੁੜੀ ਇਹ ਤੇ ਵਧੀਆ ਫੈਵਲੀ ਸੀ ਇਹ ਕੁੜੀ ਵੀ ਭਾਈ ਸੀ ਕਨੌਰ ਜੀ ਕਨੌਰ ਵੇ ਹਾਂ ਹਾਂ ਤੇ ਹੁਣ ਕਿਸ ਤਰ੍ਹਾਂ ਦਾ ਜਿਹੜਾ ਪਰਿਵਾਰ ਦਾ ਕਿਸ ਤਰ੍ਹਾਂ ਦਾ ਹਾਲ ਹੈ ਜੀ ਇਹਨਾਂ ਦਾ ਇਲਾਕੇ ਦਾ ਹਾਲ ਬ੍ਰਦਰ ਨੇ ਤਾਂ ਹੀ ਦਿਖਾਇਆ ਵੀ ਬ੍ਰਦਰ ਦੇ ਪਿੱਛੇ ਬੈਠੇ ਨੇ ਇਹਨਾਂ ਦੇ ਹਜੇ ਹੁਣ ਦਾ ਹਜੇ ਬਹੁਤ ਬੁਰਾ ਹਾਲ ਹੈਗਾ रेडी ਹਜੇ ਆ ਰਹੇ ਨੇ ਕਿਹ ਜੀ ਪੁਲਿਸ ਆਡੈਂਟੀਫਾਈ ਕਰਕੇ ਆਪਣੇ ਕਾਰਵਾਈ ਕਰ ਰਹੀ ਹੈ ਆਪ ਕੋ ਹਜਾ ਪੂਰੀ ਜਾਂਚ ਚੱਲ ਰਹੀ ਹੈ ਬਾਕੀ ਦੇਖੋ ਅਗਲੀ ਕਾਰਵਾਈ ਕੀ ਹੁੰਦੀ ਜਾਈਗੀ ਹਜੇ ਬਾਈ ਜੀ ਕੀ ਨਾਮ ਹੈ ਜੀ ਫਲਵਾਨ ਬਾਈ ਹਰਪਾਲ ਸਿੰਘ ਖੜਿਆਲ ਮੈਂ ਜ਼ਿਲ੍ਹਾ ਪ੍ਰਧਾਨਾ ਯੂਥ ਕਾਲੀਦਲ ਦਾ ਸਨਰੂਪ ਤੋਂ ਬਾਈ ਜੀ ਬਹੁਤ ਮਾਣ ਬਾਈ ਜੀ ਇਹ ਬਹੁਤ ਹੀ ਦੁਖਦਾਈ ਤੇ ਮੰਦਭਾਗੀ ਘਟਨਾ ਹੈ ਇਹ ਸਾਡੇ ਨਜ਼ਦੀਕੀਓ ਨੇ ਮੇਰੇ ਕਰਨੈਲ ਸਿੰਘ ਜੀ ਉਹਨਾਂ ਦੀ ਬੇਟੀ ਸੀਗੀ ਤੇ ਉਹਨਾਂ ਦੀ ਵਾਈਫ ਸੀਗੀ ਘਰੋਂ ਚੱਲੇ ਨੇ ਲਾ ਲੂ ਟਾਈਮ ਦਾ ਹਾਲੇ ਪਤਾ ਨਹੀਂ ਲੱਗਿਆ ਪਰ ਬਹੁਤ ਬੁਰੀ ਤਰ੍ਹਾਂ ਚੁਲਸਕੇ ਮੌਤ ਹੋਈ ਹੈ ਤੇ ਹੁਣ ਟਾਈਮ ਦਾ ਕੁਝ ਪਤਾ ਨਹੀਂ ਪਰ ਬਹੁਤ ਮਾੜਾ ਹੋਇਆ ਪਰਿਵਾਰ ਦੇ ਨਾਲ ਕਿਹੜੀ ਕਾਰ ਕਿਹਦੀ ਸੀ ਇਹ ਸਵਿਫਟ ਕਾਰ ਸੀਗੀ ਬਈ ਜੀ ਤੇ ਬਾਕੀ ਤਾਂ ਹੁਣ ਅੱਗੇ ਹਨਾ ਚਾਂਚ ਦਾ ਵਿਸ਼ਾ ਦੇਖਿਆ ਜਾਊਗਾ ਵੀ ਕਿਸ ਤਰ੍ਹਾਂ ਹੋਇਆ ਜਾਂ ਕਿਸ ਚੀਜ਼ ਨਾਲ ਟਕਰਾਈ ਗੱਡੀ ਪਹਿਲਾਂ ਠੀਕ ਹੈ ਤੇ ਪਰ ਬਹੁਤ ਬੁਰਾ ਹੋਇਆ ਪਰਿਵਾਰ ਦੇ ਨਾਲ ਬਹੁਤ ਮੰਦਭਾਗੀ ਕਟਣੀ ਸਰ ਜੋ ਹਾਦਸਾ ਵਾਪਰੇ ਜੀ ਇਹ ਤੁਹਾਨੂੰ ਕਿਵੇਂ ਇਤਲਾ ਮਿਲੀ ਸਰ ਕਿਸ ਤਰ੍ਹਾਂ ਦਾ ਹਾਦਸਾ ਜੀ ਇਹਦੇ ਵਿੱਚ ਕਿੰਨੇ ਵਿਅਕਤੀ ਦੀ ਜਾਨ ਗਈ ਜੀ ਹਾਂਜੀ ਸਾਨੂੰ ਸਵੇਰੇ ਅੱਜ ਇਹ ਇਤਲਾ ਮਿਲੀ ਸੀਗੀ ਅਰਲੀ ਮਾਰਨਿੰਗ ਕੀ ਜਿਹੜੀ ਆਪਣੀ ਕੋਸੂਲਰ ਘਰਾੜ ਦੇ ਨੇੜੇ ਨਹਿਰ ਹੈਗੀ ਆ ਇਹਦੇ ਨੇੜੇ ਇੱਕ 스ਵਿਫਟ ਗੱਡੀ ਜਿਹੜੀ ਐਕਸੀਡੈਂਟ ਹੋਈ ਹੋਈ ਆ ਕਿ ਅਸੀਂ ਮੌਕੇ ਤੇ ਚੈੱਕ ਕੀਤਾ ਜਿਸ ਤੋਂ ਪਤਾ ਦੇਖਿਆ ਕਿ ਅਸੀਂ ਜਿਹੜੀ ਗੱਡੀ ਆ ਇਹ ਪੂਰੀ ਤਰ੍ਹਾਂ ਜਲ ਚੁੱਕੀ ਸੀਗੀ ਅਸੀਂ ਇਹਦੇ ਚਾਸੀ ਨੰਬਰ ਵਗੈਰਾ ਤੋਂ ਜਿਹੜਾ ਗੱਡੀ ਦਾ ਮਾਲਕ ਵਗੈਰਾ ਪਤਾ ਕੀਤਾ ਇਸ ਤੋਂ ਪਤਾ ਲੱਗਿਆ ਕਿ ਜਿਹੜੀ ਹੈਗਿਆ ਇਹ ਮੌੜਾਂ ਦੀ ਕੁੜੀ ਸੀਗੀ ਹਾਂ ਜੋ ਪ੍ਰਾਈਮਾ ਫੇਸੀਆ ਸਾਨੂੰ ਪਤਾ ਲੱਗਿਆ ਜੇ ਕਿ ਇਹ ਮੁਲਾਜ਼ਮ ਸੀਗੀ ਤੇ ਜਿਹੜੀ ਇਹ ਕੋਈ ਆਪਣੇ ਰਿਸ਼ਤੇਦਾਰੀ ਚ ਵਗੈਰਾ ਚ ਭਾਈ ਕੀ ਬਿਸ਼ੋਰ ਜਾ ਰਹੇ ਸੀਗੇ ਤੇ ਇਸ ਤੋਂ ਬਾਅਦ ਅਸੀਂ ਅੱਗੇ ਜਿਹੜੀ ਹੈਗੀ ਹੈ ਜਾਣ ਜਿਹੜੀ ਇਨਵੈਸਟੀਗੇਸ਼ਨ ਕਰ ਰਹੇ ਜਿਵੇਂ ਵੀ ਹੋਊਗੀ ਉਹਨਾਂ ਦੀ ਕਾਰਵਾਈ ਹੋਊਗੀ ਉਹ ਕਰਾਂਗੇ ਜਦੋਂ ਸਰ ਤੁਸੀਂ ਆ ਕੇ ਗੱਡੀ ਦੇਖੀ ਹੈਗੀ ਜੀ ਕਿਸ ਤਰ੍ਹਾਂ ਦਾ ਖਲਾਸ ਸੀ ਇਹ ਸ਼ਬ ਜਿਹੜੇ ਸੀਗੇ ਕਿਸ ਤਰ੍ਹਾਂ ਤੋਂ ਹੋਏ ਸੀਗੇ ਇਹਦੇ ਵਿੱਚ ਕਿੰਨੇ ਵਿਅਕਤੀ ਸੀ ਗੱਡੀ ਸੀਗੀ ਜਿਹੜੀ ਇਹ ਜੀ ਪੂਰੀ ਤਰ੍ਹਾਂ ਜਲ ਚੁੱਕੀ ਸੀਗੀ ਤੇ ਇਸ ਚ ਦੋ ਜਣ ਜਿਹੜੇ ਹੈਗੇ ਸੀਗੇ ਵਿਅਕਤੀ ਸੀਗੇ ਜੋ ਪਤਾ ਲੱਗਿਆ ਸਾਨੂੰ ਕਿ ਇੱਕ ਤਾਂ ਜਿਵੇਂ ਦੱਸਿਆ ਮੈਂ ਪਹਿਲਾਂ ਕਿ ਸਾਡੇ ਮੁਲਾਜ਼ਮ ਸੀਗੇ ਇਹ ਜਿਸ ਤੱਕ ਉਹਨਾਂ ਦੀ ਜੋ ਪਤਾ ਲੱਗ ਰਿਹਾ ਕਿ ਮਾਤਾ ਜੀ ਸੀਗੇ ਜੀ ਦੋਨੋਂ ਵੀ ਜਲ ਗਏ ਜੀ ਜਲ ਪੂਰੀ ਤਰ੍ਹਾਂ ਜੜੀ ਹੈਗੀ ਹੈ ਉਹ ਚਲ ਚੁੱਕੀ ਹੈ ਜੀ ਬਾਡੀ ਇਸ ਤਰ੍ਹਾਂ ਦੀ ਤੁਹਾਡੇ ਵੱਲੋਂ ਹੁਣ ਜਾਂਚ ਚੱਲ ਰਹੀ ਹੈ ਜੀ ਕੀ ਕੀ ਚੈੱਕ ਕਰ ਰਹੇ ਤੁਸੀਂ ਕਿਹੜੀ ਟੀਮ ਤੁਹਾਡੇ ਨਾਲ ਹੈ ਸਾਡੇ ਜਿੱਦਾਂ ਸੀਆਈਏ ਟੀਮ ਵੱਲੋਂ ਵੀ ਟੀਮਾਂ ਆਈਆਂ ਨੇ ਗਈਆਂ ਜੀ ਅਸੀਂ ਇੱਥੇ ਮੌਕਾ ਦੇਖ ਕੇ ਵਿਜ਼ਿਟ ਕਰਕੇ ਗਏ ਨੇਗੇ ਹੋਰ ਵੀ ਸਾਡੀ ਫੋਰੈਂਸਿਕ ਟੀਮਾਂ ਆ ਰਹੀਆਂ ਨੇ ਗਈਆਂ ਤੇ ਸੀਸੀਟੀਵੀ ਕੈਮਰੇ ਵਗੈਰਾ ਜਿਹੜੇ ਉਹ ਚੈੱਕ ਕਰ ਰਹੇ ਆ ਕਿ ਕੋਈ ਫਾਲ ਪਲੇ ਨਾ ਹੋਵੇ ਇਹਦੇ ਚ ਅਸੀਂ ਸਾਰਾ ਜਿਹੜਾ ਹੈਗਾ ਚੈੱਕ ਕਰ ਰਹੇ ਹਾਂ ਜੀ ਅਸੀਂ ਉਹ ਉਸ ਦੇ ਮੁਤਾਬਕ ਜਿਹੜਾ ਤੁਹਾਡੇ ਵੱਲੋਂ ਇਹ ਕਾਰਵਾਈ ਜਿਹੜੀ ਅੱਗੇ ਵਧਾਈ ਜਾਏਗੀ ਹਾਂਜੀ ਜੋ ਵੀ ਪੁਲਿਸ ਅੱਗੇ ਜਿੱਦਾਂ ਵਾਰਿਸ ਕਹਿਣਗੇ ਉਹਨਾਂ ਦੇ ਘਰ ਦੇ ਕਹਿਣਗੇ ਉਹਨਾਂ ਮੁਤਾਬਕ ਪੁਲਿਸ ਚੋਂ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਹੋਊਗੀ ਉਹ ਕਰਨਗੇ